ਬੰਦੇ ਦੇ ਲੋਕ ਧੱਕੇ ਨਾਲ ਸਿਰ ਚੜ੍ਹਦੇ, ਮਾੜੇ ਬੰਦੇ ਦਾ ਹਾਲ ਕੋਈ ਪੁੱਛਦਾ ਕਿਉਂ ਨਹੀਂ? ਮਾੜੇ ਬੰਦੇ ਦਾ ਹਾਲ ਕੋਈ ਪੁੱਛਦਾ ਕਿਉਂ ਨਹੀਂ? ਵਿਹਲੇ ਕਿਸਾਨ ਧਰਨਾ ਲਾਉਂਦੇ, ਵਿਹਲੇ ਕਿਸਾਨ ਧਰਨਾ ਲਾਉਂਦੇ, ਸਭ ਕਹਿੰਦੇ। ਫਸਲਾਂ ਮੰਡੀਆਂ 'ਚ ਰੁਲਦੀਆਂ ਦੇਖ ਕੋਈ ਸੋਚਦਾ ਕਿਉਂ ਨਹੀਂ? ਫਸਲਾਂ ਮੰਡੀਆਂ 'ਚ ਰੁਲਦੀਆਂ ਦੇਖ ਕੋਈ ਸੋਚਦਾ ਕਿਉਂ ਨਹੀਂ? ਜੱਟ ਨਿੱਤ ਗੀਤਾਂ 'ਚ ਬੰਦੇ ਮਾਰਦਾ, ਜੱਟ ਨਿੱਤ ਗੀਤਾਂ 'ਚ ਬੰਦੇ ਮਾਰਦਾ, ਪਰ ਉਸ ਦੀ ਅਸਲੀ ਜ਼ਿੰਦਗੀ ਦਿਖਾਉਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਪਰ ਉਹਦੀ ਅਸਲੀ ਜ਼ਿੰਦਗੀ ਦਿਖਾਉਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਕੁੜੀਓ ਵਾਧੂ ਬਾਹਰ ਨਹੀਂ ਜਾਣਾ, ਕੁੜੀਓ ਵਾਧੂ ਬਾਹਰ ਨਹੀਂ ਜਾਣਾ, ਹੱਸਣਾ ਨਹੀਂ ਸਭ ਕਹਿੰਦੇ, ਹੱਸਣਾ ਨਹੀਂ ਸਭ ਕਹਿੰਦੇ, ਪਰ ਪੁੱਤ ਨੂੰ ਗਿਆਨ ਦੇਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਪਰ ਪੁੱਤ ਨੂੰ ਗਿਆਨ ਦੇਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਅਮੀਰ ਦੇ ਕੁੱਤੇ ਮਰੇ ਤੇ ਸੋਗ, ਅਮੀਰ ਦੇ ਕੁੱਤੇ ਮਰੇ ਤੇ ਸੋਗ, ਤੇ ਗਰੀਬ ਦੀ ਮਾਂ ਬਿਮਾਰ ਨੂੰ ਕੋਈ ਪੁੱਛਦਾ ਕਿਉਂ ਨਹੀਂ? ਤੇ ਗਰੀਬ ਦੀ ਬਿਮਾਰ ਮਾਂ ਨੂੰ ਕੋਈ ਪੁੱਛਦਾ ਕਿਉਂ ਨਹੀਂ? ਜਿਹੜੀ ਮਾਂ ਨੇ ਚੂਰੀਆਂ ਖਵਾ ਖਵਾ ਪੁੱਤ ਪਾਲਿਆ, ਜਿਹੜੀ ਮਾਂ ਨੇ ਚੂਰੀਆਂ ਖਵਾ ਖਵਾ ਪੁੱਤ ਪਾਲਿਆ, ਉਹਨੂੰ ਪੁੱਤ ਗਾਲ ਕੱਢਣ ਤੋਂ ਪਹਿਲਾਂ ਸੋਚਦਾ ਕਿਉਂ ਨਹੀਂ? ਉਸ ਨੂੰ ਪੁੱਤ ਗਾਲ ਕੱਢਣ ਤੋਂ ਪਹਿਲਾਂ ਸੋਚਦਾ ਕਿਉਂ ਨਹੀਂ? ਤੂੰ ਬੋਲਣਾ ਨਹੀਂ, ਤੂੰ ਇਹ ਕਰਨਾ, ਤੂੰ ਇੱਥੇ ਰਹਿਣਾ। ਤੂੰ ਬੋਲਣਾ ਨਹੀਂ, ਤੂੰ ਇਹ ਕਰਨਾ, ਤੂੰ ਇੱਥੇ ਰਹਿਣਾ। ਸਭ ਗਿਆਨ ਧੀਆਂ ਨੂੰ, ਸਭ ਗਿਆਨ ਧੀਆਂ ਨੂੰ, ਧੀਏ ਤੂੰ ਕੀ ਚਾਹੁੰਦੀ ਐ, ਧੀਏ ਤੂੰ ਕੀ ਚਾਹੁੰਦੀ ਐ, ਇਹ ਪੁੱਛਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਇਹ ਪੁੱਛਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਮਰਦ ਦੇ ਤਾਨੇ ਨਾਮ ਗੁੱਸੇ ਦਾ, ਮਰਦ ਦੇ ਤਾਨੇ ਨਾਮ ਗੁੱਸੇ ਦਾ, ਔਰਤ ਦੇ ਪਾਣੀ ਵਾਂਗੂ ਪੀਤੇ ਦੁੱਖ ਬਾਰੇ ਕੋਈ ਸੋਚਦਾ ਕਿਉਂ ਨਹੀਂ? ਔਰਤ ਦੇ ਪਾਣੀ ਵਾਂਗੂ ਪੀਤੇ ਦੁੱਖ ਬਾਰੇ ਕੋਈ ਸੋਚਦਾ ਕਿਉਂ ਨਹੀਂ? ਜਿਹੜਾ ਪਿਓ ਮਾਰ ਕੇ ਸੁਪਨੇ ਮਿਹਨਤ ਕਰਦਾ, ਜਿਹੜਾ ਪਿਓ ਮਾਰ ਕੇ ਸੁਪਨੇ ਮਿਹਨਤ ਕਰਦਾ, ਉਹਨੂੰ ਤੂੰ ਕੀਤਾ ਕੀ ਆ? ਉਹਨੂੰ ਤੂੰ ਕੀਤਾ ਕੀ ਆ? ਇਹ ਕਹਿਣ ਤੋਂ ਪਹਿਲਾਂ ਕੋਈ ਧੀ ਪੁੱਤ ਸੋਚਦਾ ਕਿਉਂ ਨਹੀਂ? ਕੋਈ ਧੀ ਪੁੱਤ ਸੋਚਦਾ ਕਿਉਂ ਨਹੀਂ? ਮੰਗ ਮੰਗ ਅਰਦਾਸਾਂ ਕਾਮਯਾਬੀ ਦੀਆਂ ਰੱਬ ਤੋਂ, ਮੰਗ ਮੰਗ ਅਰਦਾਸਾਂ ਕਾਮਯਾਬੀ ਦੀਆਂ ਰੱਬ ਤੋਂ, ਮਿਲਣ ਮਗਰੋਂ ਜਸ਼ਨ ਗੁਰੂ ਘਰ ਮਨਾਉਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਮਿਲਣ ਮਗਰੋਂ ਜਸ਼ਨ ਗੁਰੂ ਘਰ ਮਨਾਉਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਜੇ ਉਹਦੀ ਕਿਸਮਤ ਮੇਰੀ ਹੁੰਦੀ, ਜੇ ਉਹਦੀ ਕਿਸਮਤ ਮੇਰੀ ਹੁੰਦੀ, ਇਹ ਸਭ ਕਹਿੰਦੇ, ਇਹ ਸਭ ਕਹਿੰਦੇ, ਪਰ ਆਪਦੀ ਕਿਸਮਤ ਚਮਕਾਉਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਪਰ ਆਪਦੀ ਕਿਸਮਤ ਚਮਕਾਉਣ ਬਾਰੇ ਕੋਈ ਸੋਚਦਾ ਕਿਉਂ ਨਹੀਂ? ਕੋਈ ਸੋਚਦਾ ਕਿਉਂ ਨਹੀਂ? Thank you.